ਸੋਚ ਦਾ ਫਰਕ ਮਿੰਨੀ ਕਹਾਣੀ। ਉਜਾਗਰ ਸਿੰਘ ਵਿਹੜੇ ਵਿੱਚ ਮੰਜੇ 'ਤੇ ਬੈਠਾ ਇਸ ਬਦਲ ਰਹੇ ਜ਼ਮਾਨੇ ਬਾਰੇ ਸੋਚ ਰਿਹਾ ਸੀ ਕਿ ਹੁਣ ਨਾ ਆਪਸੀ ਪਿਆਰ, ਗਰੀਬ-ਗੁਰਬੇ ਲਈ ਤਰਸ ਤੇ ਨਾ ਹੀ ਧੀ-ਭੈਣ ਦੀ ਇੱਜ਼ਤ ਆਬਰੂ ਦਾ ਖ਼ਿਆਲ ਰਿਹਾ ਹੈ। ਬੱਸ ਹੁਣ ਤਾਂ ਪੈਸਾ ਹੀ ਸਭ ਦਾ ਦੀਨ ਈਮਾਨ ਬਣ ਗਿਆ ਹੈ। ਉਸ ਦਾ ਕੈਨੇਡਾ 'ਚੋਂ ਆਇਆ ਪੁੱਤ ਜੋਗਿੰਦਰ ਸਿੰਘ ਬੈਠਕ ਵਿੱਚ ਕਿਸੇ ਹਿਸਾਬ-ਕਿਤਾਬ ਵਿੱਚ ਰੁੱਝਿਆ ਹੋਇਆ ਸੀ। ਉਸ ਦੀ ਪਤਨੀ ਤੇ ਨੂੰਹ ਸਾਹਮਣੇ ਪਲਾਟ ਵਿੱਚ ਬਣ ਰਹੀ ਆਪਣੀ ਕੋਠੀ ਸੰਬੰਧੀ ਗੱਲਾਂ ਕਰ ਰਹੀਆਂ ਸਨ। ਅਚਾਨਕ ਬੂਹੇ ਅੱਗੋਂ ਆਵਾਜ਼ ਆਈ, "ਪਾ ਦੇ ਨੀ ਬੀਬੀ ਰਾਣੀ ਚਾਹ ਦੀ ਘੁੱਟ ਤੇ ਦੇ ਦੇ ਨੀ ਕੋਈ ਬੇਹੀ ਰੋਟੀ, ਨੀ ਕਰਮਾਂ ਵਾਲੀਏ ਤੇਰੇ ਪੁੱਤ ਧੀ ਜੀਣ।" ਛੱਜ ਘੜਿਆਂ ਦੀ 13-14 ਸਾਲ ਦੀ ਕੁੜੀ ਹੱਥ 'ਚ ਡਬਕਾਂ ਭੰਬੀਰੀਆਂ ਲਈ ਖੜ੍ਹੀ ਸੀ। "ਤੁਰਦੀ ਏਂ ਕਿ ਨਹੀਂ? ਕਿੱਥੋਂ ਦੇਈਏ ਤੜਕੋ-ਤੜਕੀ ਤੈਨੂੰ ਲੰਗਰ?" ਅੰਦਰੋਂ ਉਜਾਗਰ ਸਿੰਘ ਦੀ ਨੂੰਹ ਨੇ ਕੁੜੀ ਨੂੰ ਦੁਰਕਾਰਿਆ।